ਅੱਜ ਆਪਾਂ ਬਣਾਵਾਂਗੇ ਔਲੇ ਦਾ ਆਚਾਰ ਬਹੁਤ ਹੀ ਸੌਖੇ ਤਰੀਕੇ ਨਾਲ। ਇਹਦੇ ਵਾਸਤੇ ਆਪਾਂ ਅੱਧਾ ਕਿਲੋ ਔਲੇ ਲਏ ਹੈ। ਔਲਿਆਂ ਨੂੰ ਧੋ ਕੇ ਚੰਗੀ ਤਰ੍ਹਾਂ ਸੁਕਾ ਲੈਣਾ। ਉਸ ਤੋਂ ਬਾਅਦ ਆਪਾਂ ਅਚਾਰ ਵਾਸਤੇ ਮਸਾਲੇ ਤਿਆਰ ਕਰਾਂਗੇ। ਮਸਾਲਿਆਂ ਨੂੰ ਰੋਸਟ ਕਰਾਂਗੇ। ਇਹਦੇ ਵਾਸਤੇ ਆਪਾਂ ਇੱਕ ਚਮਚ ਜੀਰਾ ਲਿਆ, ਇੱਕ ਚਮਚ ਸੌਂਫ, ਇੱਕ ਚਮਚ ਕਲੌਂਜੀ, ਇੱਕ ਚਮਚ ਰਾਈ ਅਤੇ ਅੱਧਾ ਚਮਚ ਮੇਥੀ ਲਏ ਹੈ। ਇਹਨਾਂ ਨੂੰ ਆਪਾਂ ਹਲਕੇ ਸੇਕ 'ਤੇ ਰੋਸਟ ਕਰਾਂਗੇ ਤਾਂ ਕਿ ਇਹਨਾਂ ਦਾ ਮੋਇਸਚਰਾਈਜ਼ਰ ਖਤਮ ਹੋ ਜਾਵੇ ਔਰ ਮਸਾਲਿਆਂ ਦਾ ਟੇਸਟ ਵੀ ਵਧੀਆ ਆਵੇ। ਸੋ ਆਪਾਂ ਬਿਲਕੁਲ ਹਲਕੇ ਸੇਕ 'ਤੇ ਥੋੜ੍ਹੀ ਦੇਰ ਲਈ ਰੋਸਟ ਕਰਾਂਗੇ। ਮਸਾਲਿਆਂ ਨੂੰ ਰੋਸਟ ਕਰਕੇ ਆਪਾਂ ਦਰਦਰਾ ਪੀਸ ਕੇ ਰੱਖਾਂਗੇ। ਉਸ ਤੋਂ ਬਾਅਦ ਆਪਾਂ ਔਲੇ ਫਰਾਈ ਕਰਾਂਗੇ। ਹੁਣ ਆਪਣੇ ਜਿਹੜੇ ਮਸਾਲੇ ਹੈ ਰੋਸਟ ਹੋ ਗਏ। ਇਹਨਾਂ ਨੂੰ ਕੱਢ ਕੇ ਹੁਣ ਕੜਾਹੀ ਵਿੱਚ ਤੇਲ ਪਾਵਾਂਗੇ ਸਰ੍ਹੋਂ ਦਾ। ਦੋ ਕੜਛੀਆਂ ਸਰ੍ਹੋਂ ਦਾ ਤੇਲ ਪਾਵਾਂਗੇ। ਜਦੋਂ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ ਤਾਂ ਆਪਾਂ ਗੈਸ ਦੀ ਫਲੇਮ ਬਿਲਕੁਲ ਘੱਟ ਕਰ ਦੇਣੀ ਹੈ। ਉਸ ਤੋਂ ਬਾਅਦ ਆਪਾਂ ਔਲੇ ਪਾਵਾਂਗੇ। ਤਾਂ ਕਿ ਔਲੇ ਮੀਡੀਅਮ ਫਲੇਮ 'ਤੇ ਵਧੀਆ ਪੱਕ ਜਾਣ। ਕਿਉਂਕਿ ਜ਼ਿਆਦਾ ਫਲੇਮ 'ਤੇ ਫਿਰ ਉੱਪਰੋਂ ਸੜ ਜਾਂਦੇ ਅਤੇ ਵਿੱਚੋਂ ਕੱਚੇ ਰਹਿ ਜਾਂਦੇ ਆ। ਇਸ ਤਰ੍ਹਾਂ ਆਪਾਂ ਸਾਰੇ ਔਲੇ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਦਿਆਂਗੇ।
ਇਸ ਤਰ੍ਹਾਂ ਇਹਨਾਂ ਨੂੰ ਹਲਕੇ ਸੇਕ 'ਤੇ ਆਪਾਂ ਪਕਾਵਾਂਗੇ। ਇਸ ਤਰ੍ਹਾਂ ਔਲਿਆਂ ਦਾ ਅਚਾਰ ਬਹੁਤ ਹੀ ਸੌਖਾ ਅਤੇ ਬਹੁਤ ਹੀ ਜਲਦੀ ਬਣ ਜਾਂਦਾ। ਹੁਣ ਆਪਾਂ ਥੋੜ੍ਹੀ ਥੋੜ੍ਹੀ ਦੇਰ ਬਾਅਦ ਔਲਿਆਂ ਨੂੰ ਹਿਲਾਉਂਦੇ ਰਵਾਂਗੇ ਤਾਂ ਕਿ ਸਾਰੇ ਪਾਸੇ ਤੋਂ ਚੰਗੀ ਤਰ੍ਹਾਂ ਪੱਕ ਜਾਣ। ਇਸ ਤਰ੍ਹਾਂ ਆਪਾਂ ਥੋੜ੍ਹੀ ਥੋੜ੍ਹੀ ਦੇਰ ਬਾਅਦ ਹਿਲਾਉਂਦੇ ਰਹਿਣਾ। ਜਦੋਂ ਔਲੇ ਨਰਮ ਹੋ ਜਾਣ ਤਾਂ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਨਮਕ ਮਿਰਚ ਪਾਵਾਂਗੇ। ਹੁਣ ਆਪਾਂ ਇਸ ਤਰ੍ਹਾਂ ਔਲੇ ਨੂੰ ਦਬਾ ਕੇ ਦੇਖ ਸਕਦੇ ਹਾਂ। ਹੁਣ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ। 3 ਚਮਚ ਨਮਕ ਦੇ ਪਾਏ ਆਪਾਂ, 1 ਚਮਚ ਹਲਦੀ ਦਾ, ਅੱਧਾ ਚਮਚ ਲਾਲ ਮਿਰਚ ਪਾਵਾਂਗੇ। ਬਾਕੀ ਆਪਾਂ ਨੇ ਟੇਸਟ ਦੇ ਅਕੋਰਡਿੰਗ ਆਪਾਂ ਵੱਧ ਘੱਟ ਕਰ ਸਕਦੇ ਹਾਂ। ਅਤੇ ਅਚਾਰ ਦੇ ਵਿੱਚ ਨਮਕ ਦੀ ਮਾਤਰਾ ਥੋੜ੍ਹੀ ਵੱਧ ਹੀ ਪਾਉਣੀ ਚਾਹੀਦੀ ਹੈ, ਕਿਉਂਕਿ ਇਸ ਤਰ੍ਹਾਂ ਅਚਾਰ ਵਧੀਆ ਬਣਿਆ ਰਹਿੰਦਾ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਕੇ ਥੋੜ੍ਹੀ ਦੇਰ ਲਈ ਪਕਾਵਾਂਗੇ ਤਾਂ ਕਿ ਨਮਕ ਚੰਗੀ ਤਰ੍ਹਾਂ ਰਚ ਜਾਵੇ ਵਿੱਚ। ਉਸ ਤੋਂ ਬਾਅਦ ਆਪਾਂ ਜੋ ਦਰਦਰਾ ਪੀਸੇ ਹੋਏ ਮਸਾਲੇ ਉਹ ਪਾਵਾਂਗੇ। ਇਸ ਤਰ੍ਹਾਂ ਝਟਪਟ ਤਿਆਰ ਹੋ ਜਾਂਦਾ ਅਚਾਰ ਆਪਣਾ। ਇਹ ਅਚਾਰ ਆਪਾਂ ਉਹਦੇ ਤਿਆਰ ਕਰਕੇ ਉਸੇ ਦਿਨ ਹੀ ਖਾ ਸਕਦੇ ਹਾਂ।
ਤੇ 2-3 ਦਿਨਾਂ ਤੱਕ ਪੂਰੀ ਤਰ੍ਹਾਂ ਵਧੀਆ ਬਣ ਜਾਂਦਾ। ਸਾਰੇ ਮਸਾਲਿਆਂ ਦਾ ਟੇਸਟ ਵਿੱਚ ਆ ਜਾਂਦਾ, ਨਮਕ ਵੀ ਆ ਜਾਂਦਾ ਵਧੀਆ। ਇਸ ਤਰ੍ਹਾਂ ਆਪਣਾ ਔਲੇ ਦਾ ਆਚਾਰ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਤਿਆਰ ਕਰ ਸਕਦੇ ਹਾਂ ਅਤੇ ਬਹੁਤ ਹੀ ਟੇਸਟੀ ਬਣਦਾ ਹੈ। ਲਓ ਜੀ, ਹੁਣ ਅਚਾਰ ਬਣ ਕੇ ਤਿਆਰ ਹੋ ਗਿਆ।